ਇੱਕ ਨਵੀਂ ਰੀਤ ਨਹੀਂ ਸ਼ੁਰੂ ਹੋ ਗਈ ਕਿ ਤੁਹਾਡੇ ਵਾਸਤੇ ਕਾਨੂੰਨ ਹੋਰ ਹੈ, ਸਾਡੇ ਵਾਸਤੇ ਕਾਨੂੰਨ ਹੋਰ ਹੈ?
ਤੁਸੀਂ ਦੇਖੋ ਵੀ ਢੀਂਡਸਾ ਸਾਹਿਬ ਦੇ ਘਰੇ ਸਾਰਾ ਕੁਝ ਹੋਇਆ।
ਹੂੰ
ਇਹ ਤਾਂ ਹੁਣ ਗੱਲ ਚੰਦੂ ਮਾਜਰਾ ਸਾਹਿਬ ਨੇ ਕਲੀਅਰ ਕਰਤੀ ਕਿ ਭਾਈ ਅਸੀਂ ਸਾਰੇ ਲੀਡਰ ਉੱਥੇ ਬੈਠੇ ਸੀ, ਉੱਥੇ ਅਸੀਂ ਆ ਹਰਪ੍ਰੀਤ ਜੀ ਵੱਖਰਾ ਚੁੱਲ੍ਹਾ ਪ੍ਰਧਾਨ ਨੂੰ ਸੱਦਿਆ ਜਿਹੜੇ ਉਸ ਸਮੇਂ ਜਥੇਦਾਰ ਸੀ, ਇਹਨਾਂ ਦੇ ਨਾਲ ਸਾਰੀਆਂ ਗੱਲਾਂ ਹੋਈਆਂ।
ਹੂੰ ਹੂੰ ਹੂੰ
ਅਸੀਂ ਕਿਹਾ ਕਿ ਰਹਿਨੁਮਾਈ ਕਰੋ, ਫਿਰ ਰਹਿਨੁਮਾਈ ਦੀ ਗੱਲ ਪਿੱਛੇ ਰਹਿ ਗਈ, ਪੰਜ ਮੈਂਬਰੀ ਕਮੇਟੀ ਬਣ ਗਈ।
ਹੂੰ
ਉਹ ਪੰਜ ਮੈਂਬਰੀ ਕਮੇਟੀ ਨੇ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਅਕਾਲ ਤਖਤ ਤੋਂ ਬਾਗੀ ਹੋ ਕੇ ਕੀਤਾ, ਕਿਉਂਕਿ ਅਕਾਲ ਤਖਤ ਸਾਹਿਬ ਨੇ ਤਾਂ ਕਿਸੇ ਪੰਜ ਮੈਂਬਰੀ ਕਮੇਟੀ ਨੂੰ ਕੋਈ ਇਖਤਿਆਰ ਨਹੀਂ ਦਿੱਤਾ, ਸੱਤ ਮੈਂਬਰ ਸੀ, ਕੋਈ ਵੱਖਰੀ ਪਰਚੀਆਂ ਛਪਾਉਣ ਦੀ ਗੱਲ ਨਹੀਂ ਸੀ।
ਠੀਕ ਹੈ। ਹੂੰ
ਹੁਣ ਤਾਂ ਛੇ ਅਗਸਤ ਵਾਲੇ ਹੁਕਮਨਾਮੇ ਨੇ ਇਹ ਵੀ ਕਲੀਅਰ ਕਰਤਾ ਕਿ ਉਹਨਾਂ ਨੂੰ ਕੋਈ ਸਰਪ੍ਰਸਤੀ ਉਹ ਹੈ ਨਹੀਂ ਸੀ।
ਹੂੰ ਸਰਪ੍ਰਸਤੀ ਨਹੀਂ ਹੈ।
ਸੋ ਉਹਨਾਂ ਨੇ ਤਾਂ ਅਕਾਲ ਤਖਤ ਤੋਂ ਬਾਗੀ ਹੋ ਕੇ ਕੀਤਾ ਜੋ ਵੀ ਕੀਤਾ।
ਹੂੰ
ਪਰ ਹੁਣ ਜਿਹੜਾ ਵੱਡਾ ਸਵਾਲ ਖੜਾ ਹੈ ਕਿ ਜਿਹੜੇ ਹਰਪ੍ਰੀਤ ਜੀ ਵੱਖਰਾ ਚੁੱਲ੍ਹਾ ਪ੍ਰਧਾਨ ਨੇ, ਜਿਹੜੇ ਉਸ ਸਮੇਂ ਦਮਦਮਾ ਸਾਹਿਬ ਦੇ ਜਥੇਦਾਰ ਸੀ, ਇਹ ਗੱਲ ਦੱਸਣਗੇ ਕਿ ਪਰਮਿੰਦਰ ਢੀਂਡਸਾ ਜਿਹੜੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਪੰਜਾਬ ਸਰਕਾਰ 'ਚ ਮੰਤਰੀ ਰਹੇ, ਡੇਰੇ ਦੇ ਵਿੱਚ ਉਹਨਾਂ ਦੀ ਫੋਟੋਆਂ ਨੇ, ਡੇਰੇ ਮੱਥਾ ਟੇਕਣਗੇ, ਉਹਨਾਂ ਨੂੰ ਕਿਉਂ ਸਜ਼ਾ ਲਾਏ ਬਿਨਾਂ ਦਿੱਤਾ ਜਾ ਦਿੱਤਾ?
ਹੂੰ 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 ਡੇਰੇ ਤੱਕ ਜਾਂਦਾ। ਹੂੰ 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 ਹੂੰ
ਸਵਾਲ ਤਾਂ ਆਪਣੇ ਆਪ ਖੜੇ ਹੋ ਗਏ। ਮਤਲਬ ਕਿ ਉਹਨਾਂ ਦੀ ਕੋਠੀ ਤੁਸੀਂ ਗਏ, ਉਹਨਾਂ ਦੀ ਕੋਠੀ ਸਾਜ਼ਿਸ਼ ਰਚੀ, ਤਾਂ ਕੀ ਇਹ ਇੱਕ ਕਿਸਮ ਦਾ ਕੰਸੈਸ਼ਨ ਦਿੱਤਾ ਗਿਆ ਢੀਂਡਸਾ ਪਰਿਵਾਰ ਨੂੰ? ਕਿਉਂਕਿ ਉਹਨਾਂ ਦਾ ਬੇਟਾ ਤਾਂ ਦਸ ਸਾਲ ਮੰਤਰੀ ਰਿਹਾ, ਤਾਂ ਉਹਨਾਂ ਨੂੰ ਫਸੀਲ ਤੋਂ ਕਿਉਂ ਕੋਈ ਸਜ਼ਾ ਨਹੀਂ ਲਾਈ ਗਈ, ਕਿਉਂ ਉੱਥੋਂ ਉਹਨਾਂ ਨੂੰ ਇਸੇ ਤਰੀਕੇ ਭੇਜਿਆ ਗਿਆ?
ਬਿਲਕੁਲ ਠੀਕ।
ਇਹ ਹੁਣ ਸਾਰੇ ਸਵਾਲ ਲੋਕਾਂ ਦੀ ਕਚਹਿਰੀ 'ਚ ਆ ਚੁੱਕੇ ਨੇ।
ਇੱਕ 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 ਸਵਾਲ।